ਜਦੋਂ ਚੀਜ਼ ਦਾ ਜੋ ਨੁਕਸਾਨ ਹੋਇਆ ਹੁੰਦਾ ਉਸ ਨੁਕਸਾਨ ਦੀ ਘੜੀ ਦੇ ਵਿੱਚ ਘਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ 40 ਪਸ਼ੂ ਤੇ ਜੀ 40ਆਂ ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲ ਬਹੁਤ ਹੋ ਕਰੈਨਾ ਨੇ ਬਹੁਤ ਇਹਨਾਂ ਦਾ ਧੰਨਵਾਦ ਹੈ ਹੁਣ 40 ਪਸ਼ੂ ਪੂਰੇ ਚਲੋ ਪੂਰੇ ਨਾਂ ਵੀ ਹੋਣਗੇ ਤਾਂ ਵੀ ਕੁਝ ਤਾਂ ਕੋਈ ਉਹ ਹੋ ਗਈ ਪਹਿਲੀ ਸੇਵਾ ਤੁਹਾਡੀ ਹੋ ਗਈ। ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਿਸ ਆ ਗਏ। ਇਹਨਾਂ ਦੇ ਪਰਿਵਾਰ ਨੇ ਬਾਪੂ ਜੀ ਨੂੰ ਦੱਸਿਆ ਕਿ ਸਾਰਾ ਕੁਛ ਹੀ ਡਿਪੈਂਡੈਂਟ ਜਿਹੜਾ ਸੀਗਾ, ਕੋਈ ਇਹਨਾਂ ਦਾ ਰੋਜ਼ਗਾਰ ਹੀ ਇਹ ਸੀ। ਅੱਜ ਦੇਖ ਕੇ ਬਾਪੂ ਜੀ ਦੀ ਖੁਸ਼ੀ ਇਹ ਸਾਨੂੰ ਐ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਮੈਨੂੰ ਨੁਕਸਾਨ ਹੋਇਆ ਹੈ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ ਗਿਆ। ਬਹੁਤ ਜ਼ਿਆਦਾ ਹੋ ਗਿਆ 40 ਪਸ਼ੂ ਤੇ ਜੀ 40ਆਂ ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲੇ। 40 ਦੇ 40 ਸਾਹਮਣੇ ਉਹ ਹੋਗੇ ਪਰ ਚਰੇ ਚਰੇ ਨਹੀਂ ਜਾਂਦੇ ਚੱਲੇ ਨਹੀਂ ਜਾਂਦੇ ਉਦੋਂ ਬਾਅਦ ਕੰਮ ਵੀ ਸਾਰਾ ਉਸੇ ਤੇ ਸੀ ਉਹਨਾਂ ਤੇ ਕੰਮ ਸੀ ਉਹੀ ਚੀਜ਼ ਬਾਗੀ ਅੱਜ ਮਾੜਾ ਮੋਟਾ ਕੋਈ ਫਰਕ ਪਊਗਾ ਉਹਨਾਂ ਦੇ ਸਿਰ ਤੇ ਹੀ ਉਹਨਾਂ ਦੇ ਸਿਰ ਤੇ ਹਾਂ ਉਹਨਾਂ ਦੇ ਸਿਰ ਤੇ 40% ਵੀ ਚਾੜ 20 ਵੇਚ ਦਾਂਗੇ ਪੰਜ ਤਾਂ ਮੈਂ ਬੱਕਰੇ ਪਾਲ ਰੱਖੇ ਤੇ ਵਿਚਾਲ ਉਹ ਪੰਜ ਉਹ ਵਿਕ ਜਾਣਗੇ ਮੀਡੇ ਮੁੰਡੇ ਵਿਕ ਜਾਣਗੇ ਕੁਸਪੇਡਾ ਵੇਚ ਕੇ ਵੀ ਆਪ ਘੱਟ ਰੱਖ ਲਾਂਗੇ 15 ਰੱਖ ਲਾਂਗੇ ਫਿਰ ਵੱਜ ਜਾਣੀਆਂ ਵੀ 20 25 ਵੇਚ ਦਾਂਗੇ ਨਾਲੇ ਕੁੜੀ ਦਾ ਵਿਆਹ ਹੋ ਜਾਊਗਾ ਨਾਲੇ ਆਪਦਾ ਦਾਣੇ ਫੱਕੇ ਵਾਲੇ ਦੇ ਦੇ ਦਾਂਗੇ ਕਿਸ ਤਰ੍ਹਾਂ ਦੇਖਦਾ ਜਿਹਦੇ ਸਮੇਂ ਜ ਕੋਈ ਕਿਸੇ ਨੂੰ 10 ਰੁਪਏ ਨਹੀਂ ਦਿੰਦਾ ਇਹ ਨਹੀਂ ਦਿੰਦਾ ਜੀ ਨਹੀਂ ਦਿੰਦਾ ਜਿਹਦੇ ਸਮੇਂ ਨੂੰ ਬਾਕੀ ਜਵਾਕ ਹੁਣ ਜੜੀ ਤੇ ਪਰ ਬਾਹਰ ਕਰਨ ਲੱਗੇ ਕੋਈ ਪੈਸਾ ਨਹੀਂ ਦਿੰਦਾ ਕਿਸੇ ਨੂੰ ਕੀ ਕਰੂਗਾ ਕੋਈ ਤੇ ਇਹਨਾਂ ਵੀਰਾਂ ਨੇ ਇਨਸਾਨੀ ਦਿਖਾਈ ਹੈ ਹਾਂ ਜੀ ਹਾਂ ਇਹਨਾਂ ਨੇ ਬਹੁਤ ਮਦਦਤ ਕੀਤੀ ਹੈ ਮੇਰੀ ਜਿਹਨੇ ਨਾ ਕਿ ਤੋ ਸਰੀ ਮੇਰੇ ਕੰਨਿਓ ਬਹੁਤ ਵੱਡੀ ਸੇਵਾ ਕਰਕੇ ਵੀ ਹੁਣ ਜਣੀ ਤੁਸੀਂ ਨਿਸ਼ਬਦ ਹੋ ਬਹੁਤ ਹੋ ਕਰੈਨਾ ਨੇ ਬਹੁਤ ਇਹਨਾਂ ਦਾ ਧੰਨਵਾਦ ਆ ਹੁਣ 40 ਪਸ਼ੂ ਪੂਰੇ ਚਲੋ ਪੂਰੇ ਨਾਂ ਵੀ ਹੋਣਗੇ ਤਾਂ ਵੀ ਕੁਛ ਤਾਂ ਕੋ ਉਹ ਹੋਊਗਾ ਇਹ ਪਹਿਲੀ ਸੇਵਾ ਤੁਹਾਡੀ ਹੋਊਗੀ ਅਮਰਪ੍ਰੀਤ ਸਿੰਘ ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ ਜਿਹੜੀ ਕਿ ਇਨਸਾਨੀਅਤ ਦੇ ਲਈ ਅ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਆ ਉੱਥੇ ਜਾ ਖੜਦੀ ਆ ਸੋ ਹੁਣੇ-ਹੁਣੇ ਇਹ ਹੋਣ ਦੇ ਵਿੱਚ ਘਰ ਸੰਸਥਾਈ ਹੈ ਸੋ ਕੱਲ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ ਉਹਨਾਂ ਦੀਆਂ 40 ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ ਅੱਗ ਲੱਗਣ ਕਰਕੇ ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਉਹ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਾਰ ਹੋਇਆ ਸੋ ਜਦੋਂ ਸਾਨੂੰ ਪਤਾ ਲੱਗਿਆ ਸਾਡੀ ਕੋਸ਼ਿਸ਼ ਸੀ ਕਿ ਕਿਉਂਕਿ ਅਕਸਰ ਕੀ ਹੁੰਦਾ ਹੈ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ ਕਮੈਂਟ ਕਰ ਦਿੰਦੇ ਆ ਦੁੱਖ ਜ਼ਾਹਿਰ ਕਰ ਦਿੰਦੇ ਆ ਮੇਰੂ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ ਤਾਂ ਸੰਸਥਾ ਨਵੀ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਪਰਭਾਈ ਕਰ ਸਕੀਏ ਫਿਰ ਅਸੀਂ ਆਪਣੇ ਦਾਨੀ ਸੱਜਣਾਂ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ ਗੁਰਿੰਦਰ ਭੱਟੀ ਜੀ ਨੇ ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ 12 ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ ਟੋਟਲ 14 ਨੱਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਆ ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ ਉਸ ਨੁਕਸਾਨ ਦੀ ਘੜੀ ਦੇ ਵਿੱਚ ਘਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹ ਹੀ ਚੀਜ਼ ਉਹਨਾਂ ਨੂੰ ਮਿਲ ਜਾਵੇ ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਿਸ ਆ ਗਏ ਇਹਨਾਂ ਦੇ ਪਰਿਵਾਰ ਨੇ ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਛ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ ਹੀ ਇਹੀ ਸੀ ਸੋ ਜਦੋਂ ਕਿਸੇ ਦਾ ਰੁਜ਼ਗਾਰ ਰਾਤੋਂ ਰਾਤ ਹੀ ਮਤਲਬ ਬਿਲਕੁਲ ਜ਼ੀਰੋ ਹੋ ਜਾਵੇ ਔਰ ਗਰਾਉਂਡ ਤੇ ਆ ਜੇ ਔਰ ਮੈਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਦੱਸ ਰਹੇ ਸੀ ਕਿ ਸਾਡ ਨੂੰ ਐ ਡਰ ਲੱਗ ਰਿਹਾ ਸੀ ਕਿ ਬਾਪੂ ਜੀ ਆਪਣੇ ਆਪ ਨੂੰ ਨਾ ਕੁਝ ਕਰ ਲੈਣ ਕਿਉਂਕਿ ਇਹਨਾਂ ਦੇ ਬੱਚਿਆਂ ਵਾਂਗੂ ਸੀ ਇਹ ਰਾਤ ਵੀ ਉੱਥੇ ਸੌਂਦੇ ਸੀ ਬੱਕਰੀਆਂ ਦੇ ਨਾਲ ਸੌਂਦੇ ਸੀ ਸੋ ਇਹ ਇਹੀ ਇੱਕ ਕਾਰਨ ਹੁੰਦਾ ਹੈ ਕਿ ਬੰਦੇ ਗਲਤ ਸਟੈਪ ਵੀ ਚੱਕ ਜਾਂਦੇ ਨੇ ਜਦੋਂ ਕੋਈ ਨੁਕਸਾਨ ਹੁੰਦਾ ਤੋ ਇਹੋ ਜੀ ਸੰਸਥਾਵਾਂ ਨੂੰ ਚਾਹੀਦਾ ਇਹੋ ਜੇ ਦਾਨੀ ਸੱਜਣਾ ਨੂੰ ਚਾਹੀਦਾ ਕਿ ਇੱਕਦਮ ਜਦੋਂ ਇਹੋ ਜਾਂ ਕੋਈ ਕਿਸੇ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਸਾਰ ਲਈ ਜਾਵੇ ਉਹਨਾਂ ਦੀ ਬਾਹ ਪਕੜੀ ਜਾਵੇ ਔਰ ਇਹੋ ਜੀ ਸਪੋਰਟ ਕੀਤੀ ਜਾਵੇ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ ਅੱਜ ਦੇਖ ਕੇ ਬਾਪੂ ਜੀ ਦੀ ਖੁਸ਼ੀ ਇਹ ਸਾਨੂੰ ਐ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਨਾਲ ਨੁਕਸਾਨ ਹੋਇਆ ਹੈ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ